ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤ ਰੱਖੇ। ਅੱਜ ਮੈਂ ਵਲੌਗ ਜਿਹੜਾ ਬਣਾਉਣ ਲੱਗਾ, ਉਹ ਬਣਾਉਣ ਲੱਗਾ ਸਬਜ਼ੀ ਤੇ। ਸਬਜ਼ੀ ਲਾਈ ਸੀ ਅਸੀਂ ਵੇਚਣ ਵਾਸਤੇ ਵੀ ਮੰਡੀ ਖੜਿਆ ਕਰਾਂਗੇ ਤੇ ਮਨ੍ਹੇਰੇ ਮੰਡੀ ਛੱਡ ਕੇ ਤੇ ਫੇਰ ਆਪਣੀ ਡਿਊਟੀ ਤੇ ਚੱਲ ਜਾਇਆ ਕਰਾਂਗੇ। ਤੇ ਸਬਜ਼ੀ ਲਾਈ ਆ ਤੇ ਉਹ ਤੁਹਾਨੂੰ ਵਿਖਾਲਦਾ ਵੀ ਸਬਜ਼ੀ ਦਾ ਕਿੰਨਾ ਬੁਰਾ ਹਾਲ ਆ ਤੇ ਸਬਜ਼ੀ ਕਿੰਨੇ ਰੁਪਈਏ ਵਿਕੀ ਤੇ ਕੀ ਖੱਟਿਆ ਤੇ ਕੀ ਪਾਇਆ, ਉਹ ਤੁਹਾਨੂੰ ਸਾਰਾ ਮੈਂ ਅੱਜ ਦੱਸਦਾ ਵਲੌਗ ਦੇ ਵਿੱਚ। ਤੇ ਚਲੋ ਸ਼ੁਰੂ ਕਰਦੇ ਆਂ ਸਬਜ਼ੀ ਤੋਂ। ਤੇ ਆਹ ਵਾ ਜੀ ਪਾਲਕ, ਤੇ ਪਾਲਕ ਵੀ ਐਰਕੀ ਕੁਛ ਰੇਟ ਨਾਲ ਨਹੀਂ ਵਿਕੀ। ਹੁਣ ਵੱਢ ਵੱਢ ਕੇ ਡੰਗਰਾਂ ਨੂੰ। ਤੇ ਆਹ ਸਾਡਾ ਲੁਕਿਆ ਜੀ ਸਰਤਾਜ ਵੀਰ ਸਿੰਘ, ਦੌੜ ਗਿਆ ਪਰਾਂ ਨੂੰ। ਤੇ ਮੂਲੀਆਂ ਵੇਖਿਓ, ਆਹ ਤੁਹਾਨੂੰ ਵਿਖਾਉਣਾ ਜੀ ਮੂਲੀਆਂ। ਆਹ ਪਹਿਲਾਂ ਪਾਲਕ ਵੇਖੋ, ਆਹ ਪਾਲਕ ਜਿਹੜੀ ਨਾ ਐਰਕੀ ਡੰਗਰਾਂ ਨੂੰ ਵੱਢ ਵੱਢ ਕੇ ਪਾਈ ਆ। ਤੇ ਆਹ ਮੂਲੀਆਂ, ਮੂਲੀਆਂ ਵੀ ਬਿਲਕੁਲ ਲੈਰੀਆਂ, ਬਹੁਤ ਵਧੀਆ ਹੋਈਆਂ। ਇੱਕ ਤੁਹਾਨੂੰ ਮੈਂ ਪੁੱਟ ਕੇ ਵਿਖਾਉਣਾ, ਵੇਖਿਓ, ਲੰਮੀਆਂ ਲੰਮੀਆਂ ਮੂਲੀਆਂ ਤੇ ਊਂ ਲਹਿਰੀਆਂ। ਤੇ ਮੰਡੀ 'ਚ ਇਹਨਾਂ ਦਾ ਮੁੱਲ ਹੀ ਨਹੀਂ ਪਿਆ ਕੁਛ। ਜਿੱਦਾਂ 2 ਰੁਪਈਏ ਵਿਕ ਗਈਆਂ, 3 ਰੁਪਈਏ ਵਿਕ ਗਈਆਂ, ਉਹ ਸਿਸਟਮ ਹੋਇਆ ਜੀ ਐਰਕੀ ਤੇ ਸਾਰਾ। ਤੇ ਪਾਲਕ ਜਿਹੜੀ ਆ, ਪਾਲਕ ਵੀ ਲੇਥੋਂ ਪੇਥੋਂ ਹੋਈ ਆ ਤੇ ਵੱਢ ਕੇ ਡੰਗਰਾਂ ਨੂੰ ਡਏ ਪਾਉਣ। ਮੰਡੀ ਖੜਨ ਦਾ ਕੋਈ ਮੁੱਲ ਨਹੀਂ ਆ। ਤੇ ਆਹ ਵਾ ਜੀ ਧਨੀਆ, ਧਨੀਆ ਵੀ ਵੇਖੋ ਪੂਰਾ ਬਰਸਨ ਵਾਂਗੂ ਹੋਇਆ ਵਾ। ਤੇ ਕੀ ਕਰੇ ਬੰਦਾ? ਕਹਿੰਦੇ ਸਬਜ਼ੀਆਂ ਨਹੀਂ ਲਾਉਂਦੇ, ਜੇ ਸਬਜ਼ੀਆਂ ਲਾਉਂਦੇ ਤੇ ਉਹਨਾਂ ਦਾ ਮੁੱਲ ਹੀ ਨਹੀਂ ਪੈਂਦਾ। ਆਹ ਵੇਖੋ, ਆਹ ਸਾਰੇ ਬੰਨੇ ਧਨੀਆ ਹੀ ਧਨੀਆ। ਵੇਖੋ ਧਨੀਆ। ਤੇ ਬੀਬੀ ਸਰਬਜੀਤ ਕੌਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆਂ ਕਿ ਤੁਸੀਂ ਠੀਕ ਠਾਕ ਹੋਵੋਗੇ। ਗੁਰੂ ਰਾਮਦਾਸ ਕਿਰਪਾ ਕਰੇ ਕਿ ਸਾਰੇ ਆਪੋ ਆਪਣੇ ਘਰ ਹੋਣ ਠੀਕ ਠਾਕ ਵਧੀਆ।
ਤੇ ਇਹ ਲਸਣ ਦਾ ਡਏ ਆ ਵਿੱਚੋਂ ਕੱਖ ਕੱਢਣ।
ਕੱਖ ਕੱਢਣ ਡਏ, ਡੈਡੀ ਨੇ ਤਾਂ ਗੋਡਿਆ ਸੀ ਇੱਕ ਵਾਰੀ, ਫੇਰ ਹੋਇਆ। ਮੈਂ ਕਿਹਾ ਚਲੋ ਮਾੜਾ ਮੋਟਾ ਆਪਾਂ ਪੁੱਟ
ਨਹੀਂ, ਓਦਾਂ ਜ਼ਿਆਦਾ ਨਹੀਂ ਗਾ ਕੱਖ ਆ ਵਿੱਚ, ਐਂ ਸਾਫ਼ ਵਾ। ਨਾਰਮਲ ਜਿਹਾ ਹੀ ਆ ਕੱਖ। ਓਦਾਂ ਜ਼ਿਆਦਾ ਨਹੀਂ ਗਾ ਸਰਬਜੀਤ?
ਨਹੀਂ ਨਹੀਂ, ਮਾੜਾ ਮੋਟਾ ਜਿਹਾ ਹੀ ਆ। ਮੈਂ ਕਿਹਾ ਤਾਂ ਹੀ ਮੈਂ ਕਿਹਾ ਚੱਲ ਬੈਠੇ ਬੈਠੇ ਆਪਾਂ ਕੀ ਕਰਨਾ, ਤੇ ਕੱਢ ਦਿੰਨੇ ਆਂ।
ਆਹ ਗੋਂਗਲੂ ਹੋ ਗਏ ਆ।
ਗੋਂਗਲੂ ਨਵੇਂ ਬੀਜੇ ਜਿਹੜੇ ਉਹ।
ਹਨਾ?
ਪਿਛਲੇ ਜਿਹੜੇ ਸੀ ਉਹ ਨਹੀਂ, ਇਹ ਨਵੇਂ ਵਾਲੇ ਜਿਹੜੇ ਪਿਛਲੇ ਤੇ
ਹੋਏ ਭਲਾ ਥੱਲੇ ਵੇਖਾਂ। ਆਹ ਤਾਂ ਬਹੁਤ ਸ਼ਾਨਦਾਰ ਹੋਏ ਆ।
ਇਹ ਬੜੇ ਵਧੀਆ ਲਹਿਰੇ ਲਹਿਰੇ ਜਿਹੇ, ਮੈਂ ਕਿਹਾ ਕੱਲ੍ਹ ਨੂੰ ਪੁੱਟ ਕੇ ਬਣਾ।
ਲਓ ਜੀ ਗੋਂਗਲੂ, ਗੋਂਗਲੂ ਲਗਭਗ ਹੋ ਹੀ ਗਏ ਆ, ਹਨਾ? ਹਾਂ, ਹੋਏ ਆ ਸਭ।
ਬਹੁਤ ਸ਼ਾਨਦਾਰ ਹੋਏ ਆ। ਤੇ ਅਸੀਂ ਕਹਿਣ ਡਏ ਹੋਣੇ ਨਹੀਂ ਆ ਇਹ। ਆਹ ਗੋਂਗਲੂ ਆ ਜੀ, ਗੋਂਗਲੂ ਹੋ ਗਏ ਓਦਾਂ। ਸਾਰਿਆਂ ਦੇ ਥੱਲੇ ਹੋ ਗਏ ਆ, ਵੇਖੋ। ਪਹਿਲੇ ਜਿਹੜੇ ਓਧਰ ਵਾਲੇ ਉਹ ਖਰਾਬ ਹੋਣ ਡਏ ਆ ਨਾ। ਸਬਜ਼ੀ ਦਾ ਬਹੁਤ ਮੰਦਾ ਵੇਖੋ, ਆਹ ਮੂਲੀਆਂ ਪੁੱਟ ਪੁੱਟ ਕੇ ਅਸੀਂ ਏਦਾਂ ਈ ਸੁੱਟੀਆਂ ਹੁਣ। ਆਹ ਵੇਖੋ, ਕੀ ਕਰੇ ਬੰਦਾ। ਉਮੀਦ ਆ ਕਿ ਸਾਰਿਆਂ ਨੂੰ ਵਲੌਗ ਜਿਹੜਾ ਵਧੀਆ ਲੱਗਾ ਹੋਊਗਾ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਤੇ ਮਿਲਾਂਗੇ ਅਗਲੇ ਨਵੇਂ ਵਲੌਗ ਦੇ ਨਾਲ। ਧੰਨਵਾਦ, ਰੱਬ ਰਾਖਾ।